ਆਮ ਆਦਮੀ ਪਾਰਟੀ ਨੂੰ ਬਹੁਤ ਵੱਡੀ ਜਿੱਤ ਮਿਲੀ ਹੈ। 3 ਸੀਟਾਂ ਤੇ ਆਮ ਆਦਮੀ ਪਾਰਟੀ ਜਿੱਤੀ ਹੈ, ਜਿਹਦੇ ਵਿੱਚ ਗਿੱਦੜਬਾਹਾ ਤੇ ਆਪਣਾ ਚੱਬੇਵਾਲ ਤੇ ਡੇਰਾ ਬਾਬਾ ਨਾਨਕ ਤੇ ਉਹ ਸੀਟਾਂ ਤੇ ਜਿੱਥੇ ਜਿੱਥੇ ਕਾਂਗਰਸ ਦੇ ਪਹਿਲਾਂ ਬਹੁਤ ਵੱਡੇ ਲੀਡਰ ਸੀ। ਜੋ ਪੰਜਾਬ ਦੇ ਵਿੱਚ ਸਰਕਾਰ ਚੱਲ ਰਹੀ ਹੈ, ਲੋਕ ਉਹ ਤੋਂ ਖੁਸ਼ ਹੈ ਔਰ ਆਉਣ ਵਾਲੇ ਜਿਹੜੇ 2-2.5 ਸਾਲ ਪਏ ਨੇ ਸਰਕਾਰ ਦੇ, ਤੁਸੀਂ ਦੇਖੋਗੇ ਕਿ ਬੜੀ ਤੇਜ਼ੀ ਨਾਲ ਡਿਵੈਲਪਮੈਂਟ ਦੇ ਕੰਮ ਹੋਣਗੇ। ਅੱਜ ਪੰਜਾਬ ਦੇ ਵਿੱਚ 4 ਜਿਮਨੀ ਚੋਣਾਂ ਦਾ ਰਿਜ਼ਲਟ ਆਇਆ, ਜਿਹਦੇ ਵਿੱਚ ਆਮ ਆਦਮੀ ਪਾਰਟੀ ਨੂੰ ਬਹੁਤ ਵੱਡੀ ਜਿੱਤ ਮਿਲੀ ਹੈ। 3 ਸੀਟਾਂ ਤੇ ਆਮ ਆਦਮੀ ਪਾਰਟੀ ਜਿੱਤੀ ਹੈ, ਜਿਹਦੇ ਵਿੱਚ ਗਿੱਦੜਬਾਹਾ ਤੇ ਆਪਣਾ ਚੱਬੇਵਾਲ ਤੇ ਡੇਰਾ ਬਾਬਾ ਨਾਨਕ ਤੇ ਉਹ ਸੀਟਾਂ ਤੇ ਜਿੱਥੇ ਜਿੱਥੇ ਕਾਂਗਰਸ ਦੇ ਪਹਿਲਾਂ ਬਹੁਤ ਵੱਡੇ ਲੀਡਰ ਸੀ। ਸੋ ਇਹ ਜਿਹੜੇ ਰੁਝਾਨ ਹੈ, ਇਹ ਲੋਕਾਂ ਦਾ ਪਿਆਰ ਆਮ ਆਦਮੀ ਪਾਰਟੀ ਵੱਲ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੱਲ, ਅਰਵਿੰਦ ਕੇਜਰੀਵਾਲ ਸਾਹਿਬ ਵੱਲ, ਜੋ ਪੰਜਾਬ ਦੇ ਵਿੱਚ ਸਰਕਾਰ ਚੱਲ ਰਹੀ ਹੈ, ਲੋਕ ਉਹ ਤੋਂ ਖੁਸ਼ ਹੈ ਔਰ ਆਉਣ ਵਾਲੇ ਜਿਹੜੇ 2-2.5 ਸਾਲ ਪਏ ਨੇ ਸਰਕਾਰ ਦੇ, ਤੁਸੀਂ ਦੇਖੋਗੇ ਕਿ ਬੜੀ ਤੇਜ਼ੀ ਨਾਲ ਡਿਵੈਲਪਮੈਂਟ ਦੇ ਕੰਮ ਹੋਣਗੇ ਔਰ ਜਿਹੜੀ ਲੋਕਾਂ ਨੇ ਚਾਅ ਨਾਲ ਵੋਟ ਪਾਈ ਹੈ, ਜੋ ਜੋ ਲੋਕਾਂ ਦੀਆਂ ਉਮੰਗਾਂ ਨੇ, ਉਹ ਆਮ ਆਦਮੀ ਪਾਰਟੀ ਪੂਰਾ ਕਰਕੇ ਦਊਗੀ ਪੰਜਾਬ 'ਚ। ਆਮ ਆਦਮੀ ਪਾਰਟੀ ਨੂੰ ਬਹੁਤ ਵੱਡੀ ਜਿੱਤ ਮਿਲੀ ਹੈ। 3 ਸੀਟਾਂ ਤੇ ਆਮ ਆਦਮੀ ਪਾਰਟੀ ਜਿੱਤੀ ਹੈ, ਜਿਹਦੇ ਵਿੱਚ ਗਿੱਦੜਬਾਹਾ ਤੇ ਆਪਣਾ ਚੱਬੇਵਾਲ ਤੇ ਡੇਰਾ ਬਾਬਾ ਨਾਨਕ ਤੇ ਉਹ ਸੀਟਾਂ ਤੇ ਜਿੱਥੇ ਜਿੱਥੇ ਕਾਂਗਰਸ ਦੇ ਪਹਿਲਾਂ ਬਹੁਤ ਵੱਡੇ ਲੀਡਰ ਸੀ। ਜੋ ਪੰਜਾਬ ਦੇ ਵਿੱਚ ਸਰਕਾਰ ਚੱਲ ਰਹੀ ਹੈ, ਲੋਕ ਉਹ ਤੋਂ ਖੁਸ਼ ਹੈ ਔਰ ਆਉਣ ਵਾਲੇ ਜਿਹੜੇ 2-2.5 ਸਾਲ ਪਏ ਨੇ ਸਰਕਾਰ ਦੇ, ਤੁਸੀਂ ਦੇਖੋਗੇ ਕਿ ਬੜੀ ਤੇਜ਼ੀ ਨਾਲ ਡਿਵੈਲਪਮੈਂਟ ਦੇ ਕੰਮ ਹੋਣਗੇ। ਅੱਜ ਪੰਜਾਬ ਦੇ ਵਿੱਚ 4 ਜਿਮਨੀ ਚੋਣਾਂ ਦਾ ਰਿਜ਼ਲਟ ਆਇਆ, ਜਿਹਦੇ ਵਿੱਚ ਆਮ ਆਦਮੀ ਪਾਰਟੀ ਨੂੰ ਬਹੁਤ ਵੱਡੀ ਜਿੱਤ ਮਿਲੀ ਹੈ। 3 ਸੀਟਾਂ ਤੇ ਆਮ ਆਦਮੀ ਪਾਰਟੀ ਜਿੱਤੀ ਹੈ, ਜਿਹਦੇ ਵਿੱਚ ਗਿੱਦੜਬਾਹਾ ਤੇ ਆਪਣਾ ਚੱਬੇਵਾਲ ਤੇ ਡੇਰਾ ਬਾਬਾ ਨਾਨਕ ਤੇ ਉਹ ਸੀਟਾਂ ਤੇ ਜਿੱਥੇ ਜਿੱਥੇ ਕਾਂਗਰਸ ਦੇ ਪਹਿਲਾਂ ਬਹੁਤ ਵੱਡੇ ਲੀਡਰ ਸੀ। ਸੋ ਇਹ ਜਿਹੜੇ ਰੁਝਾਨ ਹੈ, ਇਹ ਲੋਕਾਂ ਦਾ ਪਿਆਰ ਆਮ ਆਦਮੀ ਪਾਰਟੀ ਵੱਲ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੱਲ, ਅਰਵਿੰਦ ਕੇਜਰੀਵਾਲ ਸਾਹਿਬ ਵੱਲ, ਜੋ ਪੰਜਾਬ ਦੇ ਵਿੱਚ ਸਰਕਾਰ ਚੱਲ ਰਹੀ ਹੈ, ਲੋਕ ਉਹ ਤੋਂ ਖੁਸ਼ ਹੈ ਔਰ ਆਉਣ ਵਾਲੇ ਜਿਹੜੇ 2-2.5 ਸਾਲ ਪਏ ਨੇ ਸਰਕਾਰ ਦੇ, ਤੁਸੀਂ ਦੇਖੋਗੇ ਕਿ ਬੜੀ ਤੇਜ਼ੀ ਨਾਲ ਡਿਵੈਲਪਮੈਂਟ ਦੇ ਕੰਮ ਹੋਣਗੇ ਔਰ ਜਿਹੜੀ ਲੋਕਾਂ ਨੇ ਚਾਅ ਨਾਲ ਵੋਟ ਪਾਈ ਹੈ, ਜੋ ਜੋ ਲੋਕਾਂ ਦੀਆਂ ਉਮੰਗਾਂ ਨੇ, ਉਹ ਆਮ ਆਦਮੀ ਪਾਰਟੀ ਪੂਰਾ ਕਰਕੇ ਦਊਗੀ ਪੰਜਾਬ 'ਚ। ਆਮ ਆਦਮੀ ਪਾਰਟੀ ਨੂੰ ਬਹੁਤ ਵੱਡੀ ਜਿੱਤ ਮਿਲੀ ਹੈ। 3 ਸੀਟਾਂ ਤੇ ਆਮ ਆਦਮੀ ਪਾਰਟੀ ਜਿੱਤੀ ਹੈ, ਜਿਹਦੇ ਵਿੱਚ ਗਿੱਦੜਬਾਹਾ ਤੇ ਆਪਣਾ ਚੱਬੇਵਾਲ ਤੇ ਡੇਰਾ ਬਾਬਾ ਨਾਨਕ ਤੇ ਉਹ ਸੀਟਾਂ ਤੇ ਜਿੱਥੇ ਜਿੱਥੇ ਕਾਂਗਰਸ ਦੇ ਪਹਿਲਾਂ ਬਹੁਤ ਵੱਡੇ ਲੀਡਰ ਸੀ।
ਜੋ ਪੰਜਾਬ ਦੇ ਵਿੱਚ ਸਰਕਾਰ ਚੱਲ ਰਹੀ ਹੈ, ਲੋਕ ਉਹ ਤੋਂ ਖੁਸ਼ ਹੈ ਔਰ ਆਉਣ ਵਾਲੇ ਜਿਹੜੇ 2-2.5 ਸਾਲ ਪਏ ਨੇ ਸਰਕਾਰ ਦੇ, ਤੁਸੀਂ ਦੇਖੋਗੇ ਕਿ ਬੜੀ ਤੇਜ਼ੀ ਨਾਲ ਡਿਵੈਲਪਮੈਂਟ ਦੇ ਕੰਮ ਹੋਣਗੇ। ਅੱਜ ਪੰਜਾਬ ਦੇ ਵਿੱਚ 4 ਜਿਮਨੀ ਚੋਣਾਂ ਦਾ ਰਿਜ਼ਲਟ ਆਇਆ, ਜਿਹਦੇ ਵਿੱਚ ਆਮ ਆਦਮੀ ਪਾਰਟੀ ਨੂੰ ਬਹੁਤ ਵੱਡੀ ਜਿੱਤ ਮਿਲੀ ਹੈ। 3 ਸੀਟਾਂ ਤੇ ਆਮ ਆਦਮੀ ਪਾਰਟੀ ਜਿੱਤੀ ਹੈ, ਜਿਹਦੇ ਵਿੱਚ ਗਿੱਦੜਬਾਹਾ ਤੇ ਆਪਣਾ ਚੱਬੇਵਾਲ ਤੇ ਡੇਰਾ ਬਾਬਾ ਨਾਨਕ ਤੇ ਉਹ ਸੀਟਾਂ ਤੇ ਜਿੱਥੇ ਜਿੱਥੇ ਕਾਂਗਰਸ ਦੇ ਪਹਿਲਾਂ ਬਹੁਤ ਵੱਡੇ ਲੀਡਰ ਸੀ। ਸੋ ਇਹ ਜਿਹੜੇ ਰੁਝਾਨ ਹੈ, ਇਹ ਲੋਕਾਂ ਦਾ ਪਿਆਰ ਆਮ ਆਦਮੀ ਪਾਰਟੀ ਵੱਲ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੱਲ, ਅਰਵਿੰਦ ਕੇਜਰੀਵਾਲ ਸਾਹਿਬ ਵੱਲ, ਜੋ ਪੰਜਾਬ ਦੇ ਵਿੱਚ ਸਰਕਾਰ ਚੱਲ ਰਹੀ ਹੈ, ਲੋਕ ਉਹ ਤੋਂ ਖੁਸ਼ ਹੈ ਔਰ ਆਉਣ ਵਾਲੇ ਜਿਹੜੇ 2-2.5 ਸਾਲ ਪਏ ਨੇ ਸਰਕਾਰ ਦੇ, ਤੁਸੀਂ ਦੇਖੋਗੇ ਕਿ ਬੜੀ ਤੇਜ਼ੀ ਨਾਲ ਡਿਵੈਲਪਮੈਂਟ ਦੇ ਕੰਮ ਹੋਣਗੇ ਔਰ ਜਿਹੜੀ ਲੋਕਾਂ ਨੇ ਚਾਅ ਨਾਲ ਵੋਟ ਪਾਈ ਹੈ, ਜੋ ਜੋ ਲੋਕਾਂ ਦੀਆਂ ਉਮੰਗਾਂ ਨੇ, ਉਹ ਆਮ ਆਦਮੀ ਪਾਰਟੀ ਪੂਰਾ ਕਰਕੇ ਦਊਗੀ ਪੰਜਾਬ 'ਚ।